ਨਾਬਾ ਦੇ ਸੇਵਾ ਲ ਹਸਪਤਾਲ ਵਿੱਚ ਡਾਕਟਰਾਂ ਦਾ ਪ੍ਰਦਰਸ਼ਨ ਜਾਰੀ ਪੰਜਾਬ ਸਰਕਾਰ ਵੱਲੋਂ ਡਾਕਟਰਾਂ ਦੀਆਂ ਮੰਗਾਂ ਨਾ ਮੰਨੇ ਜਾਣ ਤੇ ਓਪੀਡੀ ਸੇਵਾਵਾਂ માં ਫਿਰ ਹੋਈਆਂ ਪੰਦ ਡਾਕਟਰਾਂ ਨੇ ਗੱਲਬਾਤ ਕਰਦੇ ਹੋਏ ਕਿਹਾ ਕਿ ਅਸੀਂ 3 ਦਿਨ ਤੋਂ ਲਗਾਤਾਰ ਹੜਤਾਲ ਤੇ ਬੈਠੇ ਹਾਂ ਪਰ ਪੰਜਾਬ ਸਰਕਾਰ ਨੇ ਸਾਡੀਆਂ ਮੰਗਾਂ ਤੇ ਕੋਈ ਧਿਆਨ ਨਹੀਂ ਦਿੱਤਾ ਮੀਟਿੰਗ ਵੀ ਕੀਤੀ ਗਈ ਪਰ ਮੀਟਿੰਗ ਬੇਸਿੱਟਾ ਰਹੀ ਓਨਾ ਕਿਹਾ ਕਿ ਹੁਣ ਅਸੀਂ ਓਪੀਡੀ ਸੇਵਾਵਾਂ માં ਬਿਲਕੁਲ ਹੀ ਬੰਦ ਕਰ ਦਿੱਤੀਆਂ ਹਨ ਜੇਕਰ ਸਾਡੀਆਂ ਮੰਗਾਂ 'ਤੇ ਧਿਆਨ ਨਾ ਦਿੱਤਾ ਗਿਆ ਤਾਂ ਅਸੀਂ ਆਪਣਾ ਪ੍ਰਦਰਸ਼ਨ ਹੋਰ ਧਿਕਾ ਕਰਾਂਗੇ ਕਰੋ ਬਾਹਰ ਕਰੋ ਬਾਹਰ ਕਰੋ ਸਾਡੀ ਸੁਰੱਖਿਆ ਬਾਹਰ ਕਰੋ ਬਾਹਰ ਕਰੋ ਰੈਗੂਲਰ ਭਰਤੀ ਬਾਹਰ ਕਰੋ ਰੈਗੂਲਰ ਮੀਟਿੰਗ ਸੀਗੀ ਜਿਸ ਦਾ ਕੋਈ ਕੋਈ ਸਿੱਟਾ ਨਹੀਂ ਨਿਕਲਿਆ ਹਜੇ ਤੱਕ ਸਰਕਾਰ ਨੇ ਸਾਨੂੰ ਸਿਰਫ ਉਮੀਦ ਹੀ ਦਿੱਤੀ ਹੈ ਕਿ ਅਸੀਂ ਕਰਾਂਗੇ ਪਰ ਉਹਨਾਂ ਨੇ ਮਤਲਬ ਪ੍ਰਤੱਖ ਤੌਰ ਤੇ ਸਾਨੂੰ ਕੋਈ ਰਿਟਰਨ ਚ ਕੁਝ ਵੀ ਨਹੀਂ ਦਿੱਤਾ ਇਸ ਕਰਕੇ ਮੀਟਿੰਗ ਦਾ ਨਤੀਜਾ ਨਹੀਂ ਨਿਕਲਿਆ ਤਾਂ ਕਰਕੇ ਸਾਡੀ ਹੁਣ ਹੜਤਾਲ ਜਿਹੜੀ ਪੂਰਨ ਤੌਰ ਤੇ ਰਹੂਗੀ ਓਪੀਡੀ ਪੂਰੀ ਬੰਦ ਰਹੂਗੀ ਜੀ ਨਾਲ ਜਿਹੜੇ ਰੈਗੂਲਰ ਮੈਡੀਕਲ ਨੇ ਉਹ ਵੀ ਪੂਰੇ ਬੰਦ ਰਹਿਣਗੇ ਤੇ ਸਾਡੀਆਂ ਇਲੈਕਟਿਵ ਸਰਜਰੀ ਵੀ ਬੰਦ ਰਹਿਣਗੀਆਂ ਐਮਰਜੈਂਸੀ ਤੇ ਮੈਡੀਕਲ ਲੀਗਲ ਕੰਮ ਅਸੀਂ ਅਜੇ ਜਾਰੀ ਰੱਖਾਂਗੇ ਹਾਂਜੀ ਸਾਨੂੰ ਪਤਾ ਹੈ ਕਿ ਮਰੀਜ਼ਾਂ ਨੂੰ ਥੋੜੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਇਸ ਲਈ ਅਸੀਂ ਪਹਿਲਾਂ ਸਰਕਾਰ ਨੂੰ ਥੋੜਾ ਇਸ ਬਾਰੇ ਧਿਆਨ ਦਿਵਾਉਣ ਲਈ ਅੱਧੇ ਦਿਨ ਦੀ ਆਪੀਡੀ ਅਸੀਂ ਫਿਰ ਵੀ ਖੁੱਲੀ ਰੱਖੀ ਸੀਗੀ ਤਾਂ ਕਿ ਮਰੀਜ਼ਾਂ ਨੂੰ ਉਹਦੀ ਥੋੜਾ ਜੋ ਦਿੱਕਤ ਹੈ ਉਹਨੂੰ ਘਟਾ ਸਕੀਏ ਪਰ ਸਾਡੀ ਸਰਕਾਰ ਤੇ ਕੰਨ ਤੇ ਜੋ ਨਹੀਂ ਸਰਕੀ ਜੀ ਸਾਡੀ ਉਹਨਾਂ ਨੇ ਕੋਈ ਵੀ ਗੱਲ ਨਹੀਂ ਸੁਣੀ ਸਾਡੀ ਮੀਟਿੰਗ ਦਾ ਕੋਈ ਵੀ ਸਿੱਟਾ ਨਹੀਂ ਨਿਕਲਿਆ ਇਸ ਕਰਕੇ ਹੁਣ ਸਾਨੂੰ ਇਹ ਮਜਬੂਰੀ ਚ ਇਹ ਹੜਤਾਲ ਕਰਨੀ ਪੈ ਰਹੀ ਹੈ। ਪਹਿਲਾਂ ਆਪਾਂ ਨੇ OPD 8 ਤੋਂ 11 ਬੰਦ ਕਰੀ ਸੀ ਪਰ 3 ਦਿਨ ਤੱਕ OPD ਬੰਦ ਕਰਨ ਤੋਂ ਬਾਵਜੂਦ ਵੀ ਸਰਕਾਰ ਨੇ ਸਾਡੀ ਕੋਈ ਮੰਗ ਤੇ ਹਲੇ ਕੋਈ ਪੋਜ਼ਿਟਿਵ ਰਿਜ਼ਲਟ ਸਾਨੂੰ ਨਹੀਂ ਦਿਸਿਆ ਇਸ ਕਰਕੇ ਆਪਾਂ ਹੁਣ ਸਟ੍ਰਾਈਕ ਨੂੰ ਫੁੱਲ ਟਾਈਮ 8 ਤੋਂ 2 ਤੱਕ ਹਮ ਸਟ੍ਰਾਈਕ ਕਰ ਰਹੇ ਹਾਂ। ਅਗਲਾ ਫੈਸਲਾ ਕੀ ਹੋਊਗਾ ਕਿ ਸਰਕਾਰ ਨਾਲ ਕਿ ਰਾਤ ਤੱਕ ਕੈਮ ਹੋ ਰਿਹਾ ਜੀ ਨਹੀਂ। लेट्स लेट्सि वनोक्ष श्योर अभी आगे जो यूनियन की मीटिंग के बाद ही हमें पता चल पाएगा बट अभी तक तो कोई पॉजिटिव ऐसा नहीं दिखा तो हम तो अपनी स्ट्राइक फुल टाइम स्ट्राइक हम कर रहे हैं वैसे इमरजेंसी सर्विसेज तो हम दे रहे हैं वो चालू है एमएलसी कोर्ट एविडेंसेज ये चीज़ें चल रही है बट हम हमने ओ uh, पूरी तरह बंद किया हुआ है इलेक्ट्रिव सर्जरीज बंद करेंगे इसका अभी अभी तक कोई फैसला अभी नहीं आया देखिए यूनियन और मीटिंग के बाद सरकार अगर कुछ अच्छे स्टेप्स लेती है तो प्रोबेबली ਅ ਸ਼ਾਇਦ ਹਮ ਵਾਪਸ ਲੈ ਲੇਗੇ ਇਸੇ ਐਲਟੀਮੇਟਮ ਦਿੱਤਾ ਗਿਆ ਕਿੰਨੇ ਨਹੀਂ ਐਸਾ ਕੋਈ ਡੇਟ ਵਾਈਸ ਤੋਂ ਕੋਈ ਐਲਟੀਮੇਟਮ ਨਹੀਂ دیا ਗਿਆ ਸਰਕਾਰ ਵੱਲੋਂ ਦੇਖਦੇ ਹੋ ਅਭੀ ਹਮਾਰੀ ਯੂਨੀਅਨ ਕੇ ਪੀਸੀਐਮਐਸ ਯੂਨੀਅਨ ਕੀ ਬਾਤ ਚੱਲ ਰਹੀ ਹੈ ਸਰਕਾਰ ਕੇ ਸਾਥ ਮਰੀਜ਼ਾਂ ਨੂੰ ਤਾਂ ਸਰ ਮੁਸ਼ਕਿਲਾਂ ਦਾ ਸਾਹਮਣਾ ਪਹਿਲਾਂ ਵੀ ਕਰਨਾ ਪੈ ਰਿਹਾ ਸੀਗਾ ਜਦੋਂ ਡਾਕਟਰਾਂ ਦੀ ਆਲਰੇਡੀ ਸ਼ਾਰਟੇਜ ਚੱਲ ਰਹੀ ਹੈ 50% ਡਾਕਟਰ ਕੰਮ ਕਰ ਰਹੇ ਨੇ ਮਰੀਜ਼ ਆਂਦੇ ਨੇ ਡਾਕਟਰ ਨਹੀਂ ਮਿਲਦਾ ਵਾਪਸ ਚਲੇ ਜਾਂਦੇ ਨੇ ਹੁਣ ਇਹ ਹੈ ਵੀ ਇਹ ਸਾਰਾ ਸਿਸਟਮ ਹੋ ਤਾਂ ਮਰੀਜ਼ਾਂ ਲਈ ਹੋ ਰਿਹਾ ਹੈ ਆ ਹੁਣ ਹੀ ਸੰਗਰੂਰ ਇੱਕ ਘਟਨਾ ਹੋ ਗਈ ਹੈ ਢੱਡੀਆਂ ਘਟੋਗਰ 25 30 ਬੰਦੇ ਤਲਵਾਰਾਂ ਨਾਲ ਛੋਟੀਆਂ ਨਾਲ ਲੈ ਕੇ ਹਸਪਤਾਲ ਚ ਵੜ ਗਏ ਉੱਥੇ ਕਿਸੇ ਕੋਈ ਸਿਕਿਉਰਟੀ ਨਾਲੇ ਆਲਰੇਡੀ ਸਟ੍ਰਾਈਕ ਚੱਲ ਰਹੀ ਹੈ ਸਟ੍ਰਾਈਕ ਚੱਲਣ ਦੇ ਵਿੱਚ ਵੀ ਇਹ ਘਟਨਾ ਹੋ ਜਾਂਦੀਆਂ ਨੇ ਤਾਂ ਫਿਰ ਜੋ ਜਦੋਂ ਨਹੀਂ ਹੋਊਗੀ ਸਟ੍ਰਾਈਕ ਉਦੋਂ ਉਦੋਂ ਕੀ ਹੋਊਗਾ ਉਦੋਂ ਰੂਟੀਨ ਚ ਤਾਂ ਇਹ ਬੁਰਾ ਹਾਲ ਹੈ ਮਰੀਜ਼ ਤਾਂ ਪਹਿਲਾਂ ਹੀ ਔਖੇ ਸੀਗੇ ਹੁਣ ਇਹ ਆ ਵੀ ਸਟ੍ਰਾਈਕ ਤਾਂ ਕਰਨੀ ਪਊਗੀ ਤਾਂ ਹੀ ਕੁਝ ਮਿਲ ਸਕਦਾ ਆਦਰਵਾਇਜ਼ ਤਾਂ ਫਿਰ ਦੋ ਤਿੰਨ ਸਾਲ ਤੋਂ ਗੱਲਾਂ ਚੱਲ ਰਹੀਆਂ ਨੇ ਸਰਕਾਰ ਅਸ਼ੋਰੈਂਸ ਦੇ ਦਿੰਦੀ ਆ ਆਸ਼ਵਾਸ਼ਣ ਦੇ ਦਿੰਦੀ ਆ ਗੱਲਾਂ ਬਾਤਾਂ ਹੀ ਦੇ ਦਿੰਦੀ ਆ ਰੇਟਨ ਚ ਕੁਝ ਦਿੰਦੀ ਨਹੀਂ ਹੈਗੀ ਕਾਰ ਵੱਲੋਂ ਹਰ ਵਾਰੀ ਆਸ਼ਵਾਸਨ ਤਾਂ ਦੇ ਦਿੰਦੇ ਆ ਕਿ ਅਸੀਂ ਕਰਾਂਗੇ ਕਰਾਂਗੇ ਹਰ ਵਾਰੀ ਚਿੱਠੀ ਵੀ ਆ ਜਾਂਦੀ ਹੈ ਕਿ ਇਹ ਕਰੋ ਉਹ ਕਰੋ ਪਰ ਹੁੰਦਾ ਕੁਝ ਨਹੀਂ ਜੀ ਹਰ ਵਾਰੀ ਸਾਡੇ ਤੇ ਬੜਾ ਇਹ ਤਲਵਾਰ ਲਟਕਦੀ ਰਹਿੰਦੀ ਹੈ ਸਿਕਿਉਰਟੀ ਦੀ ਇਸ ਕਰਕੇ ਅਸੀਂ ਮੰਗ ਕਰਦੇ ਆ ਕਿ ਸਾਡੀ ਸਿਕਿਉਰਟੀ ਪਰਮਾਨੈਂਟ ਬਹਾਲ ਕੀਤੀ ਜਾਵੇ